Canadian ਖਬਰਨਾਮਾ ਦੇ ਵਿੱਚ ਵੱਡੀ ਬ੍ਰੇਕਿੰਗ ਨਿਊਜ਼, ਜਿਵੇਂ ਕਿ ਕੈਲੰਡਰ 'ਚ ਫਰਵਰੀ 2025 ਵੱਲ ਮੁੜ ਰਿਹਾ, ਤਾਂ ਅੰਟਾਰੀਓ ਦੇ ਵਸਨੀਕਾਂ ਨੂੰ ਕੈਨੇਡਾ ਰੈਵਨਿਊ ਏਜੰਸੀ ਦੁਆਰਾ ਇੱਕ ਮਹੱਤਵਪੂਰਨ CRA ਲਾਭ ਭੁਗਤਾਨਾਂ ਦੀ ਮਿਆਦ ਦੀ ਉਡੀਕ ਕਰਨ ਲਈ ਬਹੁਤ ਕੁਝ ਹੈ। ਇਹ ਲਾਭ ਵਿੱਤੀ ਬੋਝ ਦੇ ਘਾਟੇ ਅਤੇ ਰਹਿਣ ਸਹਿਣ ਦੀਆਂ ਵਧਦੀਆਂ ਲਾਗਤਾਂ ਦਾ ਸਾਹਮਣਾ ਕਰ ਰਹੇ ਪਰਿਵਾਰਾਂ, ਸੇਵਾ ਮੁਕਤ ਵਿਅਕਤੀਆਂ ਤੇ ਵਿਅਕਤੀਆਂ ਦੀ ਸਹਾਇਤਾ ਕਰਨ ਲਈ ਤਿਆਰ ਕੀਤੇ ਗਏ ਨੇ। ਇਹ ਲਾਭ Canada Child Benefit CCB, Ontario Trillium Benefit OTB ਅਤੇ ਓਲਡ ਏਜ ਸਿਕਿਉਰਿਟੀ OSA ਦੇ ਨਾਲ ਕੈਨੇਡਾ ਪੈਨਸ਼ਨ ਪਲਾਨ CPP ਦੇ ਸੁਮੇਲ ਸਿਰਫ ਭੁਗਤਾਨ ਨਹੀਂ, ਉਹ ਸੂਬੇ ਭਰ ਵਿੱਚ ਬਹੁਤ ਸਾਰੇ ਲੋਕਾਂ ਲਈ ਜੀਵਨ ਰੇਖਾ ਨੂੰ ਦਰਸਾਉਂਦੇ ਨੇ। ਕੈਨੇਡਾ ਕਮਿਊਨਿਟੀ ਵਿੱਚ ਉਹਨਾਂ ਦੇ ਯੋਗਦਾਨ ਨੂੰ ਸਵੀਕਾਰ ਕਰਦਾ ਹੈ ਅਤੇ ਯੋਗ ਅਸਥਾਈ ਨਿਵਾਸੀਆਂ ਨੂੰ ਇਹ ਵਿਸ਼ੇਸ਼ ਅਧਿਕਾਰ ਪ੍ਰਦਾਨ ਕਰਕੇ ਕੈਨੇਡੀਅਨ ਸਮਾਜ ਵਿੱਚ ਉਹਨਾਂ ਨੂੰ ਸ਼ਾਮਲ ਹੋਣ ਦੀ ਸਹੂਲਤ ਵੀ ਦਿੰਦਾ ਹੈ। ਇਹਨਾਂ ਲਾਭਾਂ ਵਿੱਚ ਸ਼ਾਮਲ ਉਹਨਾਂ ਤੱਕ ਕਿਵੇਂ ਪਹੁੰਚ ਕੀਤੀ ਜਾ ਸਕਦੀ ਹੈ ਅਤੇ ਓਂਟਾਰੀਓ ਵਾਸੀ ਦੇ ਜੀਵਨ ਅਤੇ ਉਹਨਾਂ ਦੇ ਪ੍ਰਭਾਵ ਬਾਰੇ ਇੱਥੇ ਡੂੰਘਾਈ ਨਾਲ ਵਿਚਾਰ ਹੋ ਸਕਦਾ। 25 ਫਰਵਰੀ 2025 ਵਿੱਚ ਤਿੰਨ CRA ਲਾਭਾਂ ਦਾ ਭੁਗਤਾਨ, ਜਿੱਥੇ ਕੈਨੇਡਾ ਚਾਈਲਡ ਬੈਨੀਫਿਟ CCB ਲਈ ਯੋਗ ਕੌਣ ਹੈ, ਅਧਿਕਤਮ CCB ਭੁਗਤਾਨ, ਫਰਵਰੀ 2025 ਵਿੱਚ CCB ਮਿਤੀ ਤਰੀਕਾਂ, ਓਂਟਾਰੀਓ ਟ੍ਰਿਲੀਅਮ ਬੈਨੀਫਿਟ OTB triple ਰਾਹਤ, OTB ਦੀ ਯੋਗਤਾ, ਅਧਿਕਤਮ OTB ਲਾਭ ਭੁਗਤਾਨ, OTB ਫਰਵਰੀ 2025 ਭੁਗਤਾਨ ਮਿਤੀਆਂ, CPP ਅਤੇ OAS ਭੁਗਤਾਨ, ਫਰਵਰੀ 2025 CPP ਭੁਗਤਾਨ ਦੀਆਂ ਮਿਤੀਆਂ, ਅਰਜ਼ੀ ਕਿਵੇਂ ਦੇਣੀ ਹੈ ਤੇ ਕੀ ਉਮੀਦ ਕਰ ਸਕਦੇ ਹੋ। Canada Child Benefit. Canada Child Benefit Canada ਦੇ ਸਭ ਤੋਂ ਮਹੱਤਵਪੂਰਨ ਪਰਿਵਾਰਕ ਸਹਾਇਤਾ ਪ੍ਰੋਗਰਾਮਾਂ ਵਿੱਚੋਂ ਇੱਕ ਹੈ। ਇਹ ਟੈਕਸ ਮੁਕਤ ਮਾਸਿਕ ਭੁਗਤਾਨ ਦਾ ਉਦੇਸ਼ ਖਾਸ ਤੌਰ ਤੇ 18 ਸਾਲ ਤੋਂ ਘੱਟ ਉਮਰ ਦੇ ਬੱਚਿਆਂ ਦੇ ਪਾਲਣ ਪੋਸ਼ਣ ਦੇ ਨਾਲ ਜੁੜੇ ਖਰਚਿਆਂ ਨੂੰ ਘਟਾਉਂਦਾ ਹੈ। ਇਹ ਸਿਰਫ ਇੱਕ ਵਿੱਤੀ ਸਹਾਇਤਾ ਨਹੀਂ, ਇਹ ਚੱਲ ਰਹੇ ਨਿਵੇਸ਼ ਦੀ ਮਾਨਤਾ ਜੋ ਪਰਿਵਾਰ ਆਪਣੇ ਬੱਚਿਆਂ ਦੇ ਭਵਿੱਖ ਵਿੱਚ ਕਰਦੇ ਨੇ। CCB ਲਈ ਕੌਣ ਯੋਗ ਹੈ? ਤੇ ਇਸ ਲਈ ਵਿਅਕਤੀ ਨੂੰ ਕੈਨੇਡਾ ਦੇ ਵਸਨੀਕ ਹੋਣਾ ਚਾਹੀਦਾ, ਅਜਿਹੀ ਸਥਿਤੀ ਵਿੱਚ ਜਿਸ ਨਾਲ ਨਾਗਰਿਕਤਾ, ਸਥਾਈ ਨਿਵਾਸ ਜਾਂ ਯੋਗਤਾ ਪ੍ਰਾਪਤ ਇਮੀਗ੍ਰੇਸ਼ਨ ਸਥਿਤੀ ਸ਼ਾਮਲ ਹੈ। 18 ਸਾਲ ਤੋਂ ਘੱਟ ਉਮਰ ਦੇ ਬੱਚਿਆਂ ਦੀ ਮੁੱਖ ਦੇਖਭਾਲ ਕਰਨ ਵਾਲੇ ਬਣੋ ਤੇ ਉਹਨਾਂ ਸਥਿਤੀਆਂ ਵਿੱਚ ਜਿੱਥੇ ਹਿਰਾਸਤ ਸਾਂਝੀ ਕੀਤੀ ਜਾਂਦੀ ਹੈ ਤੇ ਲਾਭ ਵੰਡੇ ਜਾ ਸਕਦੇ ਨੇ। ਉਹਨਾਂ ਦੀ ਯੋਗਤਾ ਉਹਨਾਂ ਦੀ ਸ਼ੁੱਧ ਪਰਿਵਾਰਕ ਆਮਦਨ ਦੁਆਰਾ ਨਿਰਧਾਰਤ ਕੀਤੀ ਜਾਂਦੀ ਹੈ ਤੇ ਘੱਟ ਆਮਦਨੀ ਵਾਲੇ ਪਰਿਵਾਰਾਂ ਨੂੰ ਉੱਚ ਲਾਭ ਪ੍ਰਾਪਤ ਹੁੰਦੇ ਨੇ। ਅਸਥਾਈ ਨਿਵਾਸ ਵਿੱਚ ਵੀ ਲਾਭ ਲੈ ਸਕਦੇ ਨੇ, ਬਸ਼ਰਤੇ ਇੱਕ ਵੈਧ ਪਰਮਿਟ, ਘੱਟੋ ਘੱਟ 18 ਮਹੀਨਿਆਂ ਲਈ ਕੈਨੇਡਾ ਵਿੱਚ ਤੁਸੀਂ ਰਹਿੰਦੇ ਹੋ ਤੇ ਉਹਨਾਂ ਦੀ ਸਥਿਤੀ ਉਹਨਾਂ ਦੇ ਸਮਾਜਿਕ ਲਾਭ ਪ੍ਰਾਪਤ ਕਰਨ ਦੀ ਆਗਿਆ ਦਿੰਦਾ ਹੈ। ਅਧਿਕਤਮ CCB ਭੁਗਤਾਨ 6 ਤੋਂ ਘੱਟ ਉਮਰ ਦੇ ਬੱਚੇ ਸਾਲਾਨਾ $7,787 ਤੱਕ ਉਹਨਾਂ ਨੂੰ ਮਿਲ ਸਕਦੇ ਨੇ। 6 ਤੋਂ 17 ਸਾਲ ਦੀ ਉਮਰ ਦੇ ਬੱਚਿਆਂ ਨੂੰ ਸਾਲਾਨਾ $6,570 ਤੱਕ ਦੀ ਰਕਮ ਦਿੱਤੀ ਜਾ ਸਕਦੀ ਹੈ। ਤੇ ਹੇਠਲੇ ਪੱਧਰ ਦੇ ਨਿਸ਼ਾਨ ਵੀ ਦਰਸਾਉਂਦੇ ਨੇ ਕਿ ਐਡਜਸਟ ਦੀ ਵਰਤੋਂ ਜਿੱਥੇ ਸਭ ਤੋਂ ਅੱਗੇ ਹੋ ਸਕਦੀ ਹੈ, ਇਸ ਨੂੰ ਵਧਾਉਣ ਦੀ ਜ਼ਰੂਰਤ ਹੈ। CCB 25 ਫਾਈਨਲ ਫਰਵਰੀ 2 ਦੇ ਵਿੱਚ 200 ਦੇ ਅੰਦਰ। ਫਰਵਰੀ 2025 ਵਿੱਚ CCB 20 ਫਰਵਰੀ ਦੀ ਪੁਸ਼ਟੀ ਕਰਦਾ ਤੇ ਇਹ ਲਾਭ ਵਿਕਲਪ ਜਾਂ ਫਿਰ ਸਹਾਇਤਾ ਦੀ ਜਾਂਚ ਨੂੰ ਦੂਰ ਕਰਨ ਲਈ ਸੰਭਾਵਿਤ ਬਦਲਾਅ ਮਾਪਿਆਂ ਦੀ ਨਿਸ਼ਚਿਤਤਾ ਦੇ ਨਾਲ ਤੁਹਾਡੀ ਯੋਗਤਾ ਨੂੰ ਯੋਗ ਬਣਾਉਂਦਾ ਹੈ। ਤੇ CCB ਨਾ ਸ਼ਾਂਤੀ, ਸਿੱਖਿਆ ਅਤੇ ਸਿੱਧੇ ਖਾਸ ਕਰਕੇ ਸੰਭਾਲ ਵਾਲੇ ਬੱਚੇ ਦੇ ਪਾਲਣ ਪੋਸ਼ਣ ਖਰਚਿਆਂ ਦੀ ਗੱਲ ਕੀਤੀ ਜਾਵੇ, ਵਿੱਤੀ ਤਣਾਅ ਨੂੰ ਘਟਾਉਂਦਾ ਤੇ ਇਹਦੇ ਨਾਲ ਬੱਚਿਆਂ ਦੇ ਬਿਹਤਰ ਵਿਕਾਸ ਲਈ ਵਧੇਰੇ ਸੁਰੱਖਿਅਤ ਪਰਿਵਾਰਕ ਵਾਤਾਵਰਣ ਬਣਦਾ। ਓਨਟਾਰੀਓ ਟ੍ਰਿਲੀਅਮ ਬੈਨੀਫਿਟ, ਇਸ ਵਿੱਚ ਤਿੰਨ ਕ੍ਰੈਡਿਟ ਕਾਰਡ ਦੇ ਇੱਕ ਵਿਲੱਖਣ ਸੁਮੇਲ ਨੇ ਜੋ ਰਹਿਣ ਸਹਿਣ ਖਰਚੇ, ਟੈਰਿਫ ਟਾਈਫੈਕਟ ਦੀ ਮਦਦ ਕਰਦੇ ਨੇ ਤੇ ਇਸ ਵਿੱਚ ਟੈਕਸ, ਊਰਜਾ ਤੇ ਜਾਇਦਾਦ ਟੈਕਸ। ਇੱਥੇ ਦੱਸਣਾ ਇਹ ਵੀ ਬਣਦਾ ਕਿ ਹਰੇਕ ਕੰਮ ਕਿਵੇਂ ਕਰਦਾ ਹੈ। Ontario sale tax credit OSTC ਨਿਵਾਸੀਆਂ ਦੁਆਰਾ ਅਦਾ ਕੀਤੇ ਗਏ ਵਿਕਰੀ ਟੈਕਸ ਆਫਸੈਟ ਦਾ ਉਦੇਸ਼ ਅੰਟਾਰੀਓ ਊਰਜਾ ਜਾਇਦਾਦ ਟੈਕਸ ਕ੍ਰੈਡਿਟ ਊਰਜਾ ਤੇ ਜਾਇਦਾਦ ਟੈਕਸ ਦੇ ਖਰਚਿਆਂ ਨੂੰ ਕਵਰ ਕਰਨ ਵਿੱਚ ਮਦਦ ਕਰਦਾ। ਅੰਟਾਰੀਓ ਦੇ ਵਿੱਚ ਖਾਸ ਕਰਕੇ ਊਰਜਾ ਕ੍ਰੈਡਿਟ ਖਾਸ ਤੌਰ ਤੇ ਉੱਤਰੀ ਅੰਟਾਰੀਓ ਨਿਵਾਸੀਆਂ ਲਈ ਉੱਚ ਊਰਜਾ ਲਾਗਤਾਂ ਦਾ ਪ੍ਰਬੰਧਨ ਕਰਦਾ ਹੈ। OTB ਦੀ ਯੋਗਤਾ, ਜਿੱਥੇ ਤੁਹਾਨੂੰ 31 ਦਸੰਬਰ ਤੱਕ ਅੰਟਾਰੀਓ ਵਿੱਚ ਹੋਣਾ ਲਾਜ਼ਮੀ ਹੈ। ਲਾਭ ਆਮਦਨ ਜਾਂਚ ਕੀਤੇ ਆਮਦਨ ਵਧਣ ਨਾਲ ਘਟਦੇ ਨੇ ਤੇ ਯੋਗਤਾ ਦਾ ਮੁਲਾਂਕਣ ਕਰਨ ਲਈ ਸਾਲਾਨਾ ਆਮਦਨ ਟੈਕਸ ਰਿਟਰਨ ਦਾਇਰ ਕਰਨਾ ਲਾਜ਼ਮੀ ਹੈ। 31 ਦਸੰਬਰ ਨੂੰ ਅੰਟਾਰੀਓ ਵਿੱਚ ਹੋਣਾ ਚਾਹੀਦਾ ਹੈ। ਆਧਾਰਿਤ ਕ੍ਰੈਡਿਟ ਦਾਅਵਿਆਂ ਵਿੱਚ ਟੈਕਸ ਦੇ ਦਾਇਰ ਦੀ ਜ਼ਰੂਰਤ ਤੇ ਵੱਧ ਤੋਂ ਵੱਧ OTB ਦੇ ਲਾਭ ਭੁਗਤਾਨ ਵਿੱਚ ਜਿੱਥੇ OSTB ਪ੍ਰਤੀ ਬਾਲਕ ਨੂੰ $360 ਅਤੇ ਗੈਰ ਬਜ਼ੁਰਗਾਂ ਦੇ ਲਈ $1248 ਅਤੇ ਸਿੰਗਲਸ ਦੇ ਲਈ 180 ਤੇ ਉੱਚ ਅੰਟਾਰੀਓ ਪਰਿਵਾਰਾਂ ਦੇ ਲਈ $227 ਤੱਕ ਦੀ ਰਕਮ ਤੈਅ ਕੀਤੀ ਗਈ ਹੈ। 2025 ਵਿੱਚ ਭੁਗਤਾਨ ਦੀਆਂ ਤਰੀਕਾਂ ਦੇ ਉੱਪਰ ਜੇਕਰ ਆਪਾਂ ਝਾਤ ਪਾਈਏ ਤਾਂ ਇਸ ਵਿੱਚ ਫਰਵਰੀ 20, 2025, ਮਾਰਚ 20, 2025, ਅਪ੍ਰੈਲ 17, ਮਈ 20, ਜੂਨ 20, ਜੁਲਾਈ 18, ਅਗਸਤ 20 ਅਤੇ ਸਤੰਬਰ 19, ਅਕਤੂਬਰ 20, ਨਵੰਬਰ 20 ਅਤੇ ਦਸੰਬਰ 12। ਤੇ ਇੱਥੇ ਦੱਸ ਦਈਏ ਕਿ ਅਗਲੀ ਨੈਕਸਟ ਪੇਮੈਂਟ ਜੋ ਉਸ ਵਿੱਚ OTB ਦੀ ਪੇਮੈਂਟ ਦੀ ਡੇਟਸ ਦੀ ਗੱਲ ਕਰਾਂ ਤਾਂ 10 ਫਰਵਰੀ 2025, 10 ਮਾਰਚ 2025, 10 ਅਪ੍ਰੈਲ 2025, 9 ਮਈ 2025, 10 ਜੂਨ 2025, 10 ਜੁਲਾਈ 2025, 8 ਅਗਸਤ, 10 ਸਤੰਬਰ, 10 ਅਕਤੂਬਰ, 10 ਨਵੰਬਰ ਅਤੇ 10 ਦਸੰਬਰ 2025 ਹੈ। ਰੇਡੀਓ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਬ੍ਰੇਕਿੰਗ ਨਿਊਜ਼। ਹੋਰ ਖਬਰਾਂ ਦੇਖਣੀ, ਸੁਣਨੀਆਂ, ਪੜ੍ਹਨੀਆਂ ਤਾਂ ਬਣੇ ਰਹੋ ਆਜ਼ ਨਿਊਜ਼ ਵਾਲਾ ਦੇ ਨਾਲ।